ਜੀ, ਅੱਜ ਕਰਦੇ ਹਾਂ ਨੈਕਸਟ ਬਲੌਗ, ਕੰਟੀਨਿਊ ਕਰਦੇ ਦਾ ਬਲੌਗ। ਤੇ ਅੱਜ ਅਸੀਂ ਕੱਢਾਂਗੇ ਖੋਆ ਤੇ ਮੰਮਾ ਕਰ ਰਹੇ ਨੇ ਅੰਦਰ ਤਿਆਰੀਆਂ, ਸੋ ਦਿਖਾਉਂਦੇ ਆ। ਹੱਥ ਮੁਝੇ ਆ ਗਿਆ, ਸੌਰੀ। ਤੇ ਮੰਮਾ ਕਰ ਰਹੇ ਨੇ ਅੰਦਰ ਤਿਆਰੀਆਂ, ਸੋ ਦਿਖਾ ਰਹੇ ਆ ਜੀ। ਆਹ ਖੜੇ ਨੇ।
ਸਤਿ ਸ੍ਰੀ ਅਕਾਲ ਭਾਈ। ਅਸੀਂ ਵਿਚਾਰ ਬਣਾ ਲਿਆ ਜੀ, ਮਖਾਂ ਆਪਣਾ ਕਰ ਤੂੰ ਕਿਤੇ ਵੀ ਖੋਆ ਕਰੀਏ, ਖੋਆ ਕਰੀਏ ਤਿਆਰ।
ਫੜੋ ਡੈਡੀ, ਫੜ ਜਾ।
ਦੁੱਧ ਕੁਛ ਤਾਂ ਆਪਣੇ ਵੱਲ ਘਰੇ ਹੈਗਾ ਤੀ, ਕੁਛ ਆਪਣੇ ਲੈ ਲਿਆ ਗੁਆਂਢੀਆਂ ਦੇ ਭਾਈ, ਧਾਰਾ ਲੈ ਲਿਆ।
ਕੁਝ ਸਾਲ ਮੇਰੇ ਫਰੈਂਡ ਤੋਂ ਲੈ।
ਚਲੋ ਉਹਨਾਂ ਦੇ ਪਾ ਦਾਂਗੇ ਆਪਾਂ ਡੈਰੀ 'ਚ, ਉਹਨਾਂ ਦੇ ਨਾਂ ਤੇ ਪਾ ਦਾਂਗੇ। ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਉਹ ਪਿੱਛੇ ਲੱਗ ਰਹੀ ਹੈ ਸਾਡੀ ਮੈਡਮ ਦੋ ਤਿੰਨ ਭਾਂਡੇ 'ਚ ਮਸਾਂ ਬਣਾਈ ਆ ਭਾਈ ਖੋਏ ਵਾਸਤੇ ਅੱਜ ਐਤਵਾਰ ਆ ਚੱਲ।
ਤੇ ਅੱਜ ਮੇਰੇ ਲੱਕ 'ਚ ਪਤਾ ਨੀ ਕੀ ਪੈ ਰਿਹਾ ਸੁਣ ਚਾਰ।
ਖਾਈ ਕਿੱਥੇ ਬਾਰੇ ਰੱਖ ਜੀ ਆ ਪਹਿਲੇ। ਹਾਂ ਬਲਾ ਕੱਢੀ ਅੱਖ ਜੀ ਬਾਰੇ ਦੇਖੀ ਬਾਰੇ ਇੱਧਰ ਰੱਖ ਜੀ, ਕੱਢੀ ਅੱਖ ਜੀ ਬਾਰੇ
ਮੇਕਅਪ ਕਰਕੇ ਆਈ ਹੋਈ ਆ ਇਹ।
ਕੀ ਬਾਰੇ ਰੱਖ ਜੀ। ਲੈ ਐਂ ਛਾਲ ਮਾਰਦੀ ਦੇਖੀ ਤੂੰ ਤੂੰ ਐਂ ਕਹਤਾ ਮਾਰਦੇ ਛਾਲ ਤੂੰ।
ਨੀਜ
ਹੁਣ ਕਰ ਦਿੰਦੇ ਖੜ ਜਾ।
ਦੁੱਖ ਨਹੀਂ ਲੱਗਦਾ ਹੁੰਦਾ ਹੈਗਾ ਇਹਦਾ, ਜਿਵੇਂ ਆਪਾਂ ਲੋ ਪਾਉਂਦੇ ਆ ਉਵੇਂ ਆ।
ਦਿਖਾਓ ਕੀ?
ਹੋਰ ਵੀ ਆਇਆ ਕੁਛ, ਹੋਰ ਵੀ ਆ, ਹੋਰ ਵੀ ਆ ਜੇ।
ਸੁਰਮਾ ਪਾ ਰੱਖਿਆ ਇਹਨੇ ਇਹਨਾਂ ਨੇ, ਉਹ ਜਾਲੇ ਬੰਨ ਰਹੇ ਨੇ ਇਹਦੇ।
ਇੱਧਰ ਆ ਆ ਕੇ ਖੋ ਆ ਦਿਖਾ ਦੇ।
ਉਹ ਤਾਂ ਮਾੜਾ ਨਿਕਲ ਜੂਗਾ।
ਦਿਖਾਓ ਡੈਡੀ, ਦਿਖਾਓ ਮੈਨੂੰ।
ਨਿਕਲ ਗਿਆ, ਖੜ ਜਾ ਹੁਣ। ਤੇ ਦੁੱਧ ਕਿਹੜੇ ਕਿਹੜੇ ਭਾਂਡੇ 'ਚ ਆਪਣਾ ਦੱਸ ਕਿੰਨੇ ਕਿਲੋ ਆ? ਪੰਜ ਕਿਲੋ ਇਹ ਹੋਊਗਾ ਘੱਟੋ ਘੱਟ, ਪੰਜ ਇਹ ਹੋਊਗਾ ਬਾਲਟੀ ਵਾਲਾ, ਪੰਜ ਆ ਕਿੰਨੇ ਵਾਲਾ ਇਹਦਾ ਲਿਆ ਆਪਾਂ ਨੇ ਧਾਰਾ ਕਿਸੇ ਤੋਂ। ਤੇ ਉਹ ਕੰਮ ਦੁੱਧ ਹੈਗਾ ਜੀ ਆਪਣੇ ਕੋਲੇ ਪੰਦਰਾਂ ਕਿਲੋ, ਖੋਆ ਕੱਢ ਲਾਂਗੇ ਅੱਜ।
ਵੀਹ ਕਿਲੋ ਆ।
ਤੇ ਉਧਰਲੇ ਘਰ ਆਪਾਂ ਨੇ ਚੁੱਲ੍ਹਾ ਕਰ ਰੱਖਿਆ ਤਿਆਰ ਆਪਣਾ, ਚੁੱਲ੍ਹਾ ਵੱਡਾ ਉਧਰ।
ਆ ਗਲਾਸ ਦੇ ਵਿੱਚ ਮਿੱਠਾ ਦੁੱਧ ਆ, ਮੈਂ ਤਾਂ ਚਾਹ ਚ ਪਾ ਲਿਓ।
ਲੈ ਅ- ਅਸੀਂ ਤਾਂ ਖੋਆ ਤਾਂ ਕੱਢਦਾ ਹੁੰਦਾ ਜੀ, ਮੈਂ ਤਾਂ ਤਾਂ ਨਾਲ ਲੱਗਦਾ ਹੁੰਦਾ, ਮੈਨੂੰ ਆਦਤ ਹੈ ਪਹਿਲੇ ਦਿਨ ਤੋਂ। ਜਦੋਂ ਦੁੱਧ ਆਪਣਾ ਪੂਰਾ ਗਾੜਾ ਹੋ ਜਾਂਦਾ ਜੀ, ਦੇਖੋ ਐਨ ਉਹ 'ਚ ਮਿੱਠਾ ਪਾ ਕੇ ਖਾਂਦੇ ਹੁੰਦੇ ਫਿਰ ਜਦੋਂ ਐਨ ਆਪਾਂ ਪੂਰਾ ਖੋਆ ਬਣ ਜਾਂਦਾ, ਜਦੋਂ ਗਰਮ ਗਰਮ 'ਚ ਮਿੱਠਾ ਪਾ ਕੇ ਉਹ ਖਾਂਦੇ ਹਾਂ ਅਸੀਂ ਹਮੇਸ਼ਾ। ਕੌਲੀ ਕੁ ਕੌਲੀ ਕੁ ਲੈਂਦੇ ਹਾਂ ਖੋਏ ਦੀ ਇੱਕ। ਹਾਂਜੀ।
ਡੈਡੀ, ਦਿਖਾਇਓ ਅੱਖ ਹੁਣ।
ਠੀਕ ਆ ਹੁਣ ਤਾਂ ਪੁੱਤ।
ਅੱਖ ਤੋਂ ਦਾਦੀ ਕਹ ਮੇਰੀ ਪਿਆਰੀ ਅੱਖ ਠੀਕ ਵਾ।
ਠੀਕ ਹੁਣ ਨਹੀਂ ਹੈਗਾ, ਠੀਕ ਆ ਹੁਣ ਤਾਂ, ਹੁਣ ਨਹੀਂ ਹੈਗਾ ਕੁਛ। ਐਂ ਨਾ ਕੇ ਪੁੱਤ ਅੱਖ ਖਰਾਬ ਅੱਖ।
ਉਹ ਰੁਕ ਜਾ ਬਈ, ਸੂਰਿਆ ਰੁਕ ਜਾ, ਰੁਕ ਜਾ।
ਹੁਣ ਨਹੀਂ ਹੈਗਾ ਬਸ, ਨਹੀਂ ਹੈਗਾ ਕੁਛ, ਨਹੀਂ ਕੁਛ ਨਹੀਂ ਹੈਗਾ, ਓਕੇ ਆ।
ਡੈਡੀ, ਵੈਸੇ ਅਸੀਂ ਤੁਹਾਡੇ ਨਾਲ ਪ੍ਰੈਂਕ ਕਰ ਰਹੇ ਸੀ। ਪਹਿਲੀ ਗੱਲ ਉਹ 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 ਉਹ
ਲੋ ਜੀ।
ਯਾਰ ਵੀ ਸੀ ਉਹਦਾ ਈ ਮੈਂ ਸੁਰਮਾ ਪਾ ਕੇ ਆਈ ਸੀ। ਆਹ ਦੇਖੋ ਜੀ, ਮੇਰੀ ਉਂਗਲ ਤੇ ਵੀ ਲੱਗ ਰਿਹਾ।
ਲਿਆਉਂਗੇ ਪੱਠੀ ਕਿ ਬਾਈ ਰੱਖਣਾ।
ਨਾ ਨਾ, ਪੱਠੀ ਨਹੀਂ, ਲੱਕੜਾਂ ਵਾਲਾ ਕਰਾਂਗਾ ਕੰਮ ਸਾਰਾ। ਪੱਠੀ ਦਾ ਪਹਿਲਾਂ ਖਾ ਖਰਾਬ ਕਰਤਾ ਨਾ ਪੱਠੀ ਚ ਤਾਂ। ਉਹ ਪੱਠੀ ਚ
ਆਟੇ ਦਾ ਖੋਆ, ਆਟੇ ਦਾ ਖੋਆ ਬਣਾਉਣ ਲੱਗੇ ਬੈਠਣਾ ਬਸ। ਅਸੀਂ ਲੈ ਕੇ ਆ ਗਏ ਨੇ ਇੱਧਰਲੇ ਘਰੇ, ਲੱਕੜਾਂ ਵੀ ਹਨ ਰੱਖਤੀਆਂ।
ਚੱਲ।
ਦੁੱਧ ਦਾ ਕਿਆ ਹੈ ਤੇ ਇੱਧਰ ਪਖੜੇ ਆ ਬਾਹਰ।
ਬਾਹਰ ਖੜੇ, ਬਾਹਰ ਧੁੰਦ ਬਹੁਤ ਪੈ ਰਹੀ ਹੈ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਦੇਖੋ ਜੀ, ਦੇਖਣਾ ਨਹੀਂ। ਅੱਛਾ, ਵੱਡੇ ਡੈਡੀ ਕੀ ਕਰ ਰਹੇ ਹੋ?
हम इस
हम जहाँ से जहाँ से
हाँ जी, तेल लगा थोड़े ਮਿੱਟੀ ਲਗਾ ਰਹੇ ਇਸ ਆਏ ਹਾਏ, ਖੋਆ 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 ਖੋਆ।
ਰੱਖ ਦਿਆ। ਡੈਡੀ, ਖੋਆ ਸਾਡੀ ਉਂਗਲੀ ਤੇ ਲੱਗ ਗਿਆ, ਖਾ ਲਓ।
ਨਹੀਂ, ਇਹਦੇ ਵਿੱਚ ਥੋੜੀ ਮਿੱਟੀ ਪਾਉਣੀ ਚਾਹੀਦੀ ਹੈ ਖੋਏ ਦੇ ਵਿੱਚ। ਸਭ ਤੋਂ ਪਹਿਲਾਂ ਮਿੱਟੀ ਪਾਓ, ਫਿਰ ਉਹਤੋਂ ਬਾਅਦ ਦੁੱਧ ਪਾਓ, ਫਿਰ ਮਿੱਠਾ ਪਾਓ।
ਹਾਂ, ਆ ਦੇਖੋ ਜੀ, ਵਿੱਚ ਆ ਜਰਜੀ ਹੀ ਲੱਗ ਰਹੀ ਆ, ਦੇਖਿਓ।
ਮਿੱਠਾ ਮਤਲਬ ਮਿੱਠਾ ਪਾਓ। ਹੂੰ ਮਤਲਬ ਮਿੱਠਾ। ਯੈਸ ਯੈਸ,
ਡੈਡੀ, ਇਹ ਮੇਰੀ ਨੋਜੀ ਵਾਲੀ ਆ।
ਉਹ ਯਾਰ, ਕੋਈ ਪਤਾ ਨਹੀਂ ਉਸਕੋ ਕੀ ਹੁੰਦਾ। ਇਹ ਜਿਹੜਾ ਸਾਡਾ ਇੱਕ ਇਹ ਭਗੜਾ ਬੰਦਾ ਕਿ ਨਾ, ਇਹ ਇਹ ਭਗੜਾ ਬੰਦਾ ਉਹ ਓਏ ਆਏ ਕਿ ਸਾਰੇ ਨੋਜੇ ਵਾਲੇ
ਡੈਡੀ, ਇਹ ਵੀ ਨੋਜੀ ਵਾਲੀ ਆ। ਮੇਰੀ ਨੋਜੀ ਵਾਲੀ ਆ ਇਹ।
ਆਏ ਜੋ ਕੱਪੜਾ ਫੇਰਨਾ ਮੜੇ ਤਾਂ ਕੱਪੜਾ ਫੇਰੋ ਤੂੰ ਕੋਈ ਹੋਰ ਫੇਰੋ।
ਉਹ ਨੋਜੀ ਵਾਲੀ ਆ।
ਆ ਕੋਣ ਆਇਆ ਫਿਰਦੇ ਨੇ?
ਉਹ ਨੋਜੀ ਵੀ ਤੁਹਾਰੀ ਆ, ਨੋਜੀ ਕਿਉਂ ਰਹਾ ਮੜਾ ਕੱਪੜਾ ਫੇਰੋ।
ਨਹੀਂ ਗਿਆ
ਡੈਡੀ, ਨੂਨ ਪਾਈ ਕਰ ਦੋਗੇ ਖੋਏ ਨੂੰ? ਡੈਡੀ, ਖੋਏ ਨੂੰ ਨੂਨ ਪਾਇਆ ਕਰ ਦੂਗਾ।
ਨਾ ਯਾਰ ਨਹੀਂ ਉਹ ਲੱਗ ਰਿਹਾ ਆਲਾ ਦੁਆਲੇ ਦਿੱਤਾ ਲੱਗਿਆ ਹੈ।
ਅੱਛਾ,
ਆ ਦੇਖੋ ਜੀ, ਦੁੱਧ ਪੰਜ ਕਿਲੋ,
ਯਾਰ ਵੀ ਲੱਗ ਰਿਹਾ ਦੇਖਾਂ
ਆ ਪੌਣਾ ਫੇਰ ਲੈਨੇ ਆ।
ਪੰਜ ਕਿਲੋ,
ਹੂੰ ਪੌਣਾ ਫਿਰ
ਆ ਪੌਣਾ ਸੁਕਾ ਲੈਂਦੇ।
ਪੰਜ ਕਿਲੋ, ਪੰਜ ਕਿਲੋ, ਪੰਜ ਕਿਲੋ, ਦਸ, ਵੀਹ ਕਿਲੋ ਨਹੀਂ, ਪੰਜ
ਨਾ ਨਾ
ਪਰਾਂ ਜੀ ਐ ਪਰਾਂ ਜੀ ਕਰਦੇ ਵੀ ਕਿ ਉਧਰ ਪਰਾਂ ਨੂੰ
ਕਿਲੋ, ਪੰਜ ਕਿਲੋ,
ਆ ਯਾਰ ਦੀ ਬਾਤ ਨਹੀਂ।
ਔਰ ਇੱਥੇ ਦੁੱਧ ਗਏ, ਉਧਰ ਕੱਢਦੇ ਆ।
ਇਹ ਤਾਂ ਗਿਆਰਾਂ, ਇਹ ਤਾਂ ਜਿੰਨਾ ਇਹ
ਆ ਲੈ।
ਦਸ ਕਿਲੋ,
ਸੁੱਕੀ ਜਾਂਦਾ ਉਹ ਨਹੀਂ ਗਿਆਰਾਂ ਜੀ।
ਤੇਰਾ ਗੈਲ ਨਾ ਹੋਈ ਉਹ ਕਰਦੀ ਵਿੱਕੀ ਤੁੱਤੇ
ਇਸ ਵੀਹ ਕਿਲੋ।
ਨਹੀਂ ਆਪਾਂ
ਉਹ ਬਾਲਟੀ ਦੇ ਜਮੀ ਐਨ ਖੜਾ ਦੇਖ ਲੈ।
ਹੋਰ
बाहर चले हम, पर देखो देखो, हम आज हम आपको ये हाउस का होम टूर करवाएंगे।
ਅੱਗੇ ਚੱਲਦਾ ਨਾ ਕਿ ਚੱਲਦਾ।
ਬਾਤ ਦਿਖਾਵਾਂਗੇ, ਗੇਟ ਨਹੀਂ ਖੁੱਲ ਰਿਹਾ। ਤੇ ਇੱਧਰ ਆ ਸਾਡੀ ਰਸੋਈ ਜੀ। ਤੁਸੀਂ ਕਹਿ ਰਹੇ ਸੀ ਤਾਂ ਮੈਂ ਟੂਰ ਕਰਵਾਓ ਹਾਊਸ ਦਾ। ਰਸੋਈ ਬਿਲਕੁਲ ਨਹੀਂ ਹੈਗਾ, ਬਸ ਥੋੜਾ ਜਿਹਾ ਸਮਾਨ ਹੈ। ਡੈਡੀ, ਆ ਜਾਓ। ਤੇ ਇਹ ਆ ਮੇਰਾ ਕਮਰਾ, ਮੈਂ ਜਿਹਨੂੰ ਮੈਂ ਬਣਾਉਣ ਵਾਲੀ ਸੀ। ਇਹ 'ਚ ਮੇਰੇ ਟੋਏ ਨੇ। ਹਮ, ਇਹ ਮੇਰਾ ਸਾਰਾ ਸਮਾਨ ਪਿਆ ਇੱਥੇ। ਮੇਰਾ ਬੱਲਾ ਉਹ ਵੀ ਪਿਆ, ਕੀ ਕਹਿੰਦੇ ਨੇ, ਮੇਰੀ ਥਾਪੀ ਵੀ ਪਈ ਹੈ ਇੱਥੇ, ਜਿਹਨਾਂ ਮੰਮਾ ਕੁੱਟੂਗੀ ਮੈਨੂੰ। ਅਤੇ ਉਹ ਵੀ ਪਿਆ ਮੇਰਾ ਬੈਟ, ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਫੋਟੋ। ਆ ਕਮਰਾ ਈਜ਼ੀ ਜਾ, ਬਸ ਕੁਛ ਨਹੀਂ ਹੈਗਾ। ਮਸ਼ੀਨਾਂ ਨੇ ਦੋ, ਇੱਕ ਖਰਾਬ ਆ, ਇੱਕ ਨਵੀਂ ਆ ਜਿਹੜੀ ਗੱਤੇ 'ਚ ਆ। ਮੰਮੀ ਜੀ ਕੱਪੜੇ ਸਿਉਣ ਵਾਲੀ ਬਸ।
ਲਓ ਜੀ, ਇੱਧਰ ਸਟੋਰ ਦੇਖੋ ਸਾਡਾ,
ਹੋਰ ਕੀ, ਜਿੱਧਰ ਅੱਡੀ ਅੱਡੀ ਚੂਹੀ ਆ।
ਜਿੱਧਰ ਐਡਾ ਵੱਡਾ ਖਾਸ ਕਰਕੇ ਚੂਹਾ ਸਾਹਿਬ ਨੇ। ਇਧਰ ਚੂਹਾ ਸਾਹਿਬ ਬੈਠੇ ਨੇ ਸਾਡੇ ਕੋਲ, ਚੂਹਾ ਸਾਹਿਬ ਜੀ ਬੈਠੇ ਨੇ।
ਡੈਡੀ, ਭੱਜ ਲੋ, ਆ ਗਿਆ ਚੂਹਾ।
ਕੀ ਹੋਇਆ ਚੋ?
ਪਟਿਆਲਾ ਬਾਬਾ ਇਸ ਕਰ ਠੀਕ ਆ।
ਬਸ ਹੁਣ ਦੇਖ ਹੀ ਲਿਆ ਹੋਗਾ, ਇੱਕ ਸਕੂਟਰੀ ਆ, ਪਰ ਮੈਨੂੰ ਡਰ ਲੱਗਦਾ, ਮੈਨੂੰ ਡਰ ਲੱਗਦਾ, ਮੈਂ ਮੈਂ ਨਹੀਂ ਜਾਂਦੀ ਜੀ, ਡਰ ਲੱਗਦਾ ਮੈਨੂੰ।
ਹੈ ਨਾ ਲਫਾਫੇ ਨਾਲ, ਲਫਾਫੇ ਨਾਲ ਬਰੀਕ ਕਰਨ ਕਰਾ ਦੇ, ਬਰੀਕ ਹੋਣ।
ਡੈਡੀ, ਲੂੜਾ ਬਾਹਰ ਕੱਢ ਲੈ, ਲੂੜਾ। ਲੂੜੇ ਤੇ ਗੇੜੇ ਦਵਾਂਗੇ ਅੱਜ। ਕਰਿਓ।
ਆਈਆਂ ਕਦੇ ਕਰਿਆ ਨਹੀਂ, ਧਰਿਆ ਨਹੀਂ ਹੈਗਾ, ਆ ਕੇ ਫਿਰ ਅਫਸਰ ਬਣ ਜਾਂਦੇ ਨੇ।
ਨਾ ਕਿਥੇ ਮੱਚੂ ਗਿਆ ਲੈ ਮੱਚ ਦਾ ਆ ਮੱਚ
ਇਧਰ ਤਾਂ ਦੇਖ ਲਓ ਬੱਚੇ, ਦੇਖੀ।
ਇਹ ਲੜਦੇ ਨੇ ਕਦੇ।
ਪਰਲਾ ਸੀ ਵਗ
ਨਹੀਂ ਮੱਚ ਇੱਕ
ਆ ਦੇਖੋ ਜੀ, ਇਹ ਦੋਨੋਂ ਲੜ ਰਹੇ ਨੇ।
ਕੌਣ ਕੌਣ ਨੇ ਇਹ?
ਵਿੱਕੀ ਸਿੰਘ ਬੈਲੀ, ਸੰਦੀਪ ਕੌਰ ਬੈਲੀ।
ਐਲੀ
ਇਸ ਲਈ ਗੱਲ ਬੋਲੀ
ਕਹਦਾ ਤੇ ਉਹ ਤੇਲ ਪਾਈ ਥੋੜਾ ਜਿਹਾ ਪਹਿਲੇ ਖੋਏ ਚ ਤੇਲ ਪਾ ਦੇ, ਤੇਲ ਥੋੜਾ ਜਿਹਾ ਖੋਏ ਚ ਪਹਿਲਾਂ, ਸਭ ਤੋਂ ਪਹਿਲਾਂ ਤੇਲ ਪਾਉਣਾ ਚਾਹੀਦਾ।
ਦੁੱਧ ਹੈ।
ਨਹੀਂ ਆ ਕੇ ਮੱਚੀ ਮੈਂ ਨਾ ਕਮਾਈ
ਨਹੀਂ ਮੱਚ ਵੀ ਭੱਗ ਕੇ ਕਿਤੇ ਭੱਗ ਗਿਆ ਕਿਤੇ। ਸਭ ਤੋਂ ਪਹਿਲਾਂ ਤੇਲ ਪਾਓ ਉਹਦੇ ਵਿੱਚ, ਕਿਉਂ ਤੇਲ ਨਾਲ ਚਿਕਨਾਈ ਰਹਿੰਦੀ ਹੈ ਸਰੀਰ 'ਚ।
ਦੁੱਧ ਮਾਰੀ ਹੈ ਭਾਈ,
ਬੋਲਾ ਡੈਡੀ,
ਨਾਲੇ ਤੇਲ ਤੇਲ ਭੱਜਿਆ ਕਰਾਂਗੇ ਸਾਰੇ ਕੋਲ ਪਾ
ਆਹ ਤੇਲ ਨਾਲ ਤੁਹਾਡਾ ਇੰਜਣ ਨਹੀਂ ਭੱਜਦਾ ਹੁੰਦਾ, ਜਿਵੇਂ ਤੇਲ ਨਾਲ ਇੰਜਣ ਭੱਜਦਾ।
ਦੁੱਧ ਮਾਰੀ ਦੁੱਧ ਜਾ
ਡੈਡੀ।
ਸਾਡੇ ਤੇ ਵਗ ਜੂ ਇਹ ਨਾਲੇ।
ਠੀਕ ਆ, ਤੂੰ ਪਤਾ ਮੈਂ ਕਿੱਥੋਂ ਦੂਰ ਰਹਿ ਤੂੰ ਤਾਂ।
ਤੂੰ ਤਾਂ ਪਰੀ ਤੂੰ ਸਾਡਾ ਜਾ ਕੇ ਰੱਖਾ ਹੋਈ ਕੰਮ। ਲਓ ਜੀ, ਇੰਨੀ ਆਪਣੀ ਤਿਆਰ ਆ ਭਾਈ ਦੁੱਧ ਵਾਲੀ ਇੱਕ ਇਹ ਵੀ ਪਾ ਰਿਹਾ ਆਪਾਂ ਇਹ ਚ। ਲੜਾਈ ਆਪਣੀ ਪਤਲੀ ਹੈ ਨਾ ਉਹ ਜੀ ਨਾ
ਪਤਲੀ ਹੈ, ਤਾਂ ਹੀ ਤਾਂ ਕਹਿ ਵੀ ਲੂੰਡੇ 'ਚ ਠੀਕ ਰਹਿਣਾ ਇਹ, ਉੱਥੇ ਡੰਗਰਾਂ ਵਾਂਗੂ ਤਾਂ।
ਇਹ ਜ਼ਮੀਨ ਜਿਹੜਾ ਪਤਲੀ ਨੇ ਮਾੜੀ ਨਾ ਕਰ ਮੇਰੇ ਉਹ ਹੈ।
ਇਹ ਪਾਉਂਗੇ ਹੁਣ।
ਕਿੰਨੀ ਭਾਈ ਫਿਰ ਉਹਨੂੰ
ਹਾਂ, ਸਾਰੇ ਸਾਰੇ ਕਮਾ ਨਾ ਕਮਾ ਨਾ, ਸਾਰੇ ਪਾਸੇ ਬਾਲਟੀ ਲਿਬੜ ਜੂਗੀ।
ਗਲ ਕੇ ਪਾ ਦੀ ਆ ਕੰਗਾਲ ਕੇ ਮੈਂ ਇਹਨੂੰ ਤਾਂ ਉੱਤੇ ਕਰੀਮ ਜੀ
ਚਲੋ ਬਸ।
ਕਿਲੋ ਗੌਰਵ ਮਨ ਕਰੇ ਅੱਧਾ ਕਿਲੋ। ਚੱਲ ਦੇਖਦੇ ਕਿੰਨਾ ਹੁੰਦਾ।
ਇਹ ਚ ਦਸ ਕਿਲੋ ਆ, ਦਸ ਹੈ ਇਹ 'ਚ ਦਾ, ਉਹ ਚ ਪੰਜ, ਉਹ ਚ ਵੀ ਦਸ ਹੀ ਹੋਊਗਾ। ਦਸ ਤੇ ਦਸ ਹੋ ਗਏ ਵੀਹ, ਪੰਜ ਇਹ ਚ ਹੋਊਗਾ, ਪੱਚੀ ਕਿਲੋ ਆ, ਪੱਚੀ ਕਿਲੋ।
ਹੁਣ ਉਹ ਪਾ ਦੂਜਾ, ਉਹ ਦੂਜਾ
ਇਹ ਪਤਾ ਪਾ ਕੇ ਮਾਮਾ
ਇਹਦੇ ਚ ਬਸ।
ਪੰਜ ਕਿਲੋ ਵੀ ਹੈ ਇਹ, ਸਾਢੇ ਚਾਰ ਕਿਲੋ ਦਾ।
ਦਸ ਇਹ, ਦਸ ਇਹ।
ਮੈਂ ਕਿਹਾ ਪੰਜ ਆ ਕੇ ਨਹੀਂ, ਸਾਢੇ ਚਾਰ ਦੀ ਆਪਣੀ ਨਾ ਇਹ ਚਾਰ ਦੇ ਪੂਰੇ ਦੀ।
ਨਹੀਂ ਡੈਡੀ, ਦਸ ਦਸ ਹੈ।
ਆਜੋ ਭਾਈ, ਖੋਆ ਕੱਢ ਰਹੇ, ਖੋਆ ਖਾ ਲਓ।
ਪਹਿਲਾਂ ਦੁੱਧ ਤਾਂ ਗਰਮ ਕਰ, ਖੋਆ ਤਾਂ ਬਾਅਦ ਚ ਪਾ ਲੈਣਗੇ।
ਉਹ ਵੀ ਪਾ ਲਓ।
ਇਹ ਮੰਨ ਕੇ ਦੋ ਕਿਲੋ ਹੋ ਕਿਲੋ ਹੈਗਾ ਦੁੱਧ ਇਹ।
ਗ੍ਰਾਮ ਜ਼ਿਆਦਾ ਹੁੰਦਾ ਜਾਂ ਕਿਲੋ ਵੱਡਾ ਹੁੰਦਾ?
ਕਿਲੋ ਪਤਾ।
ਗ੍ਰਾਮ ਤੋਂ ਵੱਧ।
ਹਾਂ, ਇੱਕ ਕਿਲੋ ਹੁੰਦਾ ਪਤਾ।
ਦਸ ਕਿਲੋ।
ਕਿਲੋ ਹੁੰਦਾ ਹਜ਼ਾਰ ਗ੍ਰਾਮ ਦਾ, ਸੌ ਗ੍ਰਾਮ ਦਾ ਹੁੰਦਾ ਆਪਣਾ ਅੱਧਾ ਕਿਲੋ ਹੁੰਦਾ ਪੰਜ ਸੌ ਗ੍ਰਾਮ ਦਾ, ਉਹ ਕਿਲੋ ਹੁੰਦਾ ਹਜ਼ਾਰ ਗ੍ਰਾਮ ਦਾ।
ਦੋ ਗ੍ਰਾਮ। ਓਕੇ।
ਲਓ ਪ੍ਰਧਾਨ ਜੀ।
ਚਲੋ ਜੀ, ਹੁਣ ਡੈਡੀ ਕੱਢੂਗਾ ਅਤੇ
ਆ ਗਏ ਭਾਈ ਹੁਣ ਅਸੀਂ ਚਿਮਟੇ ਤੇ। ਇਹ ਦੁੱਧ ਗਰਮ ਹੋਊਗਾ ਅੱਧੇ ਘੰਟੇ ਤੋਂ ਤੱਕ, ਘੰਟੇ ਗਰਮ ਹੋਊਗਾ।
ਪਹਿਲਾਂ ਨੰਬਰ ਦਾ ਜੱਟਾਂ ਦੇ ਜਵਾਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਚਿਮਟਾ ਖੁਰਚਣਾ।
ਆ ਖੁਰਤੇ ਦਾ ਖੁਰਤੇ ਭੁੱਲ ਗਿਆ ਸੀ, ਖੁਰਤੇ ਦਾ ਸਿਆ ਖੁਰਤੇ ਦਾ।
ਮੈਂ ਵੀ ਦੇਖੋ ਜੀ, ਹਲਵਾਈ ਪਿੰਕਾ ਹਲਵਾਈ ਆ ਗਿਆ, ਜਿਹਨੇ ਕੱਢੀ ਸੀ ਪੰਜੀਰੀ, ਉਹੀ ਅੱਜ ਕੱਢੂਗਾ। ਜਿਹਨੇ ਅੱਜ ਪੰਜੀਰੀ ਕੱਢੀ ਸੀ, ਉਹੀ ਅੱਜ ਕੱਢੂਗਾ
ਉਹੀ ਕੱਢੂ ਖੋਆ। ਖੋਆ ਕਿਹੜਾ ਹਲਵਾਈ ਉੱਤੇ?
ਖੋ।
ਪਿੰਕਾ ਹਲਵਾਈ,
ਪਿੰਕੀ ਹਲਵਾਈ।
ਪਿੰਕੀ ਉੱਬੇ ਵਾਲੀ ਹੈ, ਪਿੰਕੀ ਉੱਬੇ ਵਾਲੀ।
ਪਤਾ ਪਿੰਕੀ ਜਿਹੜਾ ਇੱਕ ਮੋਟੂ ਜਿਹਾ ਅੰਕਲ ਆ, ਉਹ ਨਾਨਕੇ ਆਇਆ ਸੀ।
ਦੇਖ ਲੈ ਕੀ ਕਰੀ, ਦੇਖ ਲੈ।
ਹੈਗਾ ਤਾਂ ਮੈਂ ਨਾ ਪਿੰਕਾ, ਪਰ ਮੈਂ ਉਹਨੂੰ ਪਿੰਕੀ ਓ ਕਹਿੰਦੀ ਆ।
ਭਾਈ ਗੇਟ ਆਪਣੇ ਕਰਤਾ ਇਧਰਲਾ ਬੰਦ ਆਪਣਾ ਭਾਈ। ਕਈ ਵਾਰੀ ਇਹਨਾਂ ਬਾਹਰੋਂ ਕੁੱਤਾ ਕੱਤਾ ਆਇਆ ਜਾਂਦਾ, ਪਰ ਆਇਆ ਨਾ ਕਿਤੇ ਰਹੇ ਹੁਣ। ਪਾਣੀ ਪਾਏਗੀ ਇਹ ਚ, ਇਹ ਚ ਪਾਏਗੀ ਪਾਣੀ, ਇਹ ਦੁੱਧ ਚ ਕੋਈ ਚ।
ਜੋ ਕਰਕੇ ਨਹੀਂ ਬੰਦ ਕਰ ਲਓ। ਕਿੰਨੇ ਕਿਲੋ ਦੀ ਲਗਾ ਰਹੇ ਆ ਆਪਾਂ?
ਇਹ ਦੁੱਧ ਹੋ ਗਿਆ ਆਪਣਾ ਪੁੱਤ ਚਾਰ, ਚਾਰ ਅੱਠ ਤੇ ਚਾਰ ਬਾਰਾਂ, ਦੋ ਚੌਦਾਂ, ਪੰਦਰਾਂ ਦੇ ਲਵੇ ਲੱਗ ਗਿਆ ਪੁੱਤ, ਪੰਦਰਾਂ ਕਿਲੋ ਮੰਨ ਲਾ।
ਮੈਂ ਪੱਚੀ ਕਿਲੋ ਕਹਿ ਰਹੀ ਸੀ, ਕਿਉਂਕਿ ਦਸ ਬਾਲਟੀ ਚ, ਦਸ ਚਾਚੂ ਕੀ ਚ, ਉਹ ਠੀਕ ਹੈ, ਦਸ ਵੀਹ ਹੋ ਗਿਆ, ਪੰਜ ਆਪਣੀ ਕੇਦੀ ਚ ਹੋਊਗਾ।
ਚਾਚੂ ਕੀ ਚ ਪੰਜ ਦੀ ਪੁੱਤ।
ਚਾਹ ਬੱਚਿਓ।
ਚਾਹ ਪੀਵਾਂਗੇ ਬਾਈ, ਲਿਆਓ।
ਲਿਆਓ ਜੀ ਲਿਆਓ, ਆ ਜਾਓ ਆ ਜਾਓ, ਕੱਪ ਆ ਰਿਹਾ, ਆ ਜਾਓ ਆ ਜਾਓ ਆ ਜਾਓ, ਪੀਵਾਂਗੇ।
ਜੀ।
ਪਿੰਕਾ ਹਲਵਾਈ,
ਦੁੱਧ ਦੁੱਧ ਗਰਮ ਕਰਕੇ ਦੇਂਗੇ ਮੈਨੂੰ ਦਸ ਵਾਰੀ ਮਿੱਠਾ ਪਾ ਲੈ ਦੁੱਧ ਚ, ਲੋੜ ਨਹੀਂ ਹੁੰਦੀ।
ਹਾਂ।
ਇਹਨੂੰ ਮਾੜਾ ਜਿਹਾ ਕਰਕੇ ਗਰਮ ਅਸੀਂ ਮਿੱਠਾ ਪਾ ਲਾਂਗੇ।
ਹੋਰ ਲੈ ਪੁੱਤ ਨੀਚ ਤੇਰੀ ਚਾਹ, ਤੇਰੇ
ਪਿੰਕਾ ਹਲਵਾਈ।
ਚਾਹ ਗਰਮ ਵਾਲੀ ਉੱਥੇ ਤਾਂ ਦੁੱਧ ਹੀ ਉਹਦੇ ਮੈਂ ਕੁਰਸੀ ਰੱਖ ਪਰਾਂ
ਬਿਸਕੁਟ,
ਹਾਂਜੀ, ਦੇ ਦੋ ਦੇ ਦੋ ਜੀ, ਦੇ ਦੋ ਦੇ
ਤੇਰੇ ਬਿਸਕੁਟ।
ਉਹ ਤੇ ਗਰਮ ਬਹੁਤਾ ਜ਼ਿਆਦਾ ਤੂੰ
ਗਰਮ ਆ ਜੇ, ਮੈਂ ਗਰਮ ਨਹੀਂ ਆ, ਮੈਂ ਠੰਡੀ ਹੋ ਜਾਂਦੀ ਹੈ।
ਕੁਰਸੀ ਤੇ ਤਾਂ ਬੈਠਾ, ਦੇ ਦੋ। ਅਈਆ ਓ
ਆ ਲੈ ਜਿਓ, ਉੱਥੇ ਗੀਜ਼ਰ 'ਚ ਗਰਮ ਪਾਣੀ
ਉਹ ਚਾਹ ਜ਼ਿਆਦਾ ਗਰਮ ਹੋਇਆ।
ਬੈਠੀ ਆ ਡੈਡੀ, ਬੈਠੋ ਤਾਂ ਦੇ ਦੇ।
ਆ, ਉੱਥੇ ਹੀ ਧੋ ਦਿਓ ਗਰਮ ਪਾਣੀ ਨਾਲ।
ਹਾਂ, ਮੈਂ ਤਾਂ ਧੋਣੀ ਆ। ਠੀਕ ਆ, ਤੈਨੂੰ ਚਾਹ ਬਾਈ ਪੀਵੇਂਗੀ?
ਨਾ।
ਚਾਹ ਵਧੀਆ ਸਵਾਦ ਬਣਾਈ ਹੈ ਜੀ, ਪੀਣੀ ਹੈ? ਕਹਿ ਸਵਾਦ ਬਣਾਈ ਹੈ।
ਚਾਹ ਜ਼ਿਆਦਾ ਗਰਮ ਕਰਕੇ ਹਜੇ ਇਹਨੂੰ ਫਿਰ ਪੀਣਾ, ਠੰਡੀ ਹੋਣ ਦੋ।
ਹਾਂ, ਆਪਾਂ ਨੇ ਕਹਿ ਬਸ ਉਧਰ ਪਾਣੀ ਹੈਗਾ ਸਾਰਾ ਕੁਝ ਪਾਣੀ ਪੂਣੀ।
ਇਹ ਆਪਾਂ ਜੋ
ਹਾਂ।
ਆਪਣੇ ਕੰਮ ਕੀ ਕਰਨਾ ਸਾਈ ਚਾਹੀ ਮਾਰਨਾ ਉਸ ਖੁਰਚਣਾ ਨਹੀਂ ਕਰਨਾ ਸਾਈ ਮਾਰਨਾ।
ਆ ਮੈਂ ਪੂਰਾ ਪਾਣੀ ਬਾਹਰ ਕਰ
ਦੇਖੋ ਜੀ, ਹੁਣ ਇਹ ਦੁੱਧ ਪ- ਅੱਧੀ ਹੈ, ਦੁੱਧ ਦੀ ਅੱਧੀ ਆ ਹੁਣ ਇਹ ਕੜਾਹੀ ਆਪਣੀ।
ਜਾਲੀ ਵਾਲਾ ਗੇਟ।
ਜਿਵੇਂ ਸੂਰਜ ਬੰਦ ਬੰਦ ਆ
ਸਮਾਨ ਕੱਢਿਆ ਤੀ ਤਾਂ ਕਰੀ। ਡੈਡੀ ਆਈ ਲੰਘ ਗਏ, ਡੈਡੀ ਆਈ ਲੰਘ ਗਏ ਬਿਨਾਂ ਬੰਦ ਕਰੇ।
ਅੱਧੀ ਕੜਾਹੀ ਆਉਣੇ ਜੋ ਨਾ ਖੋਆ ਬਣ ਗਿਆ। ਦੇਖੀ ਥੋੜੀ ਜਿਹੀ ਰਹਿ ਜਾਊ, ਇੰਨਾ ਕੁ ਰਹਿ ਜਾਊ ਥੋੜਾ ਇੰਨਾ ਕੁ, ਇਹ ਜਿਵੇਂ ਥੱਲੇ ਥੱਲੇ ਤਾਂ ਦੁੱਧ ਨੂੰ ਜੀ ਕਾੜ ਕੇ ਦੁੱਧ ਗਰਮ ਹੋ ਕੇ ਦੁੱਧ ਹੋ ਜਾਂਦਾ ਗਾੜਾ ਫਿਰ।
ਫੋਨ ਦੇ।
ਦੁੱਧ ਖੜ ਜਾਓ। ਲਓ ਇਹ ਚਾਹ ਪੀਣੇ ਅਸੀਂ ਭਾਈ ਹੁਣ।
ਅੱਜ ਤੁਸੀਂ ਵੀ ਪੀਓ ਜੀ ਬਿਸਕੁਟ ਦੇ ਨਾਲ।
ਉਹਨੇ ਦੂਜਾ ਫੋਨ ਲੈ ਕੇ ਲਿਆਂਦਾ ਮੇਰਾ,
ਉਹ ਦੇਖੀ ਆ ਗਈ ਲਾਈਟ ਹਨਾ। ਹਾਂ,
ਤੇਰਾ ਫੋਨ ਲੈ ਕੇ ਲਿਆਂਦਾ ਕਿੱਥੇ?
क्यों?
ਨਾ ਮੰਮਾ ਮਾੜਾ।
फोन मिल चुका है अपना हमको, आप देख ही सकते हो। हमारा फोन मिल चुका है को। डैडी फोन ਤੂੰ ਅੱਧਾ ਹੋ ਗਿਆ, ਤੂੰ ਤਾਂ ਦਿਖਦਾ ਨਹੀਂ ਹੈਗਾ। ਲੱਕੜੀ ਵੀਡੀਓ ਬਣਾ।
ਪਤਾ ਨਹੀਂ ਪੁੱਤ, ਪਾਸ ਆ।
ਤੂੰ ਅੱਧਾ ਹੋ ਗਿਆ, ਤੂੰ ਅੱਧਾ।
ਦੇਖੋ ਜੀ, ਆਪਣਾ ਦੁੱਧ ਆ ਜਿਹੜਾ ਫੁੱਲ ਗਰਮ ਹੋ ਚੁੱਕਿਆ ਤੇ ਹਲਵਾਈ ਵੀ ਇੱਧਰ ਪੂਰੇ ਕੈਮ ਸ਼ੈਮ ਨੇ। ਪੁੱਤ, ਹੌਲੀ ਹੌਲੀ ਗਰਮ ਦੁੱਧ ਦਾ ਛਿੱਟਾ ਨਾ ਮਾਰੀ ਕਿਤੇ, ਛੱਲ ਮਾਰੋ। ਹਲਵਾਈ ਨਾਲ ਨਾਲ ਫੋਨ ਦੇਖ ਰਿਹਾ। ਦੇਖਦੇ ਫਿਰ ਵੀ ਅੱਜ ਕੜਾਹੀ ਕਿੰਨੀ ਫੂਕਦਾ ਇਹ,
ਹੂੰ
ਫੇਲ ਹੁੰਦਾ ਕਿ ਪਾਸ ਹੁੰਦਾ। ਤੇ ਹੁਣ ਸਾਡਾ ਪਿੰਕਾ ਹਲਵਾਈ ਵੀ ਲੱਗ ਗਿਆ ਨਾਲੇ ਲੈ ਕੇ ਸ਼ੇਰ ਆਈ ਟੋਪੀ। Z for zebra.
Z for zebra, zebra, zebra. ਆਹ ਅੱਖ 'ਚ ਕੁਛ ਪੈ ਰਿਹਾ।
ਨਾ
ਸੁੱਡੀ ਆਈ ਜਾ ਅੱਖ 'ਚ। ਆ ਦੇ ਡੈਡੀ ਸੁੱਡੀ, ਡੈਡੀ ਸੁੱਡੀ ਨਿਕਲ ਗਈ।
ਹਾਂ, ਗੱਲ ਪੱਕੀ ਆਵੇ ਨਿਕਲ ਓਕੇ।
ਇਹ ਅੱਖ 'ਚੋਂ।
ਸਰਮਾ ਪਾਇਆ ਹੋਇਆ ਕਰੀ।
ਕਰਕੇ ਮੇਕਅਪ ਮੈਂ ਰਸੋਈ 'ਚ ਰੋਟੀਆਂ ਬਣਾ ਰਹੀ ਤੀ, ਆਪ ਨਹਾ ਕੇ ਅੰਦਰ ਲਾ ਕੇ ਪਾਊਡਰ ਮੂੰਹ ਤੇ ਕਰੀਮਾਂ ਲਾ ਕੇ ਜਿੱਡੀ ਹੋ ਕੇ ਆਈ ਬਾਹਰ।
ਮਮਾ ਮੇਰੇ ਡੈਸ਼ ਤੇ
ਮਾਵਾਂ ਕਰਦੀਆਂ ਨੀ ਹੈਗੀਆਂ, ਧੀ ਨੇ ਫੁੱਲ ਜ਼ੋਰ ਲਾ ਰੱਖਿਆ।
ਇਹ ਹੈਗਾ ਮੇਰੇ ਮੇਰੇ ਇਹ ਮੇਰੇ ਉਹ ਵਾਲੀ ਆ, ਕੀ ਕਹਿੰਦੇ ਹੁੰਦੇ ਨੇ, ਕਿਹੜੀ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ, ਮੇਰੀ ਡੈਸ਼ ਇਹ ਨਹੀਂ, ਇਹ ਮੇਰੀ ਫੇਕ ਸਕਿਨ ਨਹੀਂ ਹੈਗੀ, ਇਹ ਮੇਰੀ ਅਸਲੀ ਦੀ ਸਕਿਨ ਆ।
ਚੱਲ ਤੁਸੀਂ ਆ ਦੁੱਧ ਨਾਲ ਲੈ ਵਿੱਕੀ, ਫੇਰ ਇਹਨੂੰ ਨੀ ਉਹ ਹੁੰਦਾ ਹੈਗਾ।
ਲਿਆ ਮੈਂ ਤਾਂ ਕਰ ਰਿਹਾ ਆਪਣਾ ਮੈਂ ਇਹੀ ਗੱਲ ਕਰਨਾ।
ਤੇ ਮੈਨੇ ਰਾਤ ਆਟਾ ਭੁੰਨ ਕੇ ਰੱਖ ਲਿਆ ਸੀ, ਆਟਾ ਪਾਵਾਂਗੇ ਵਿੱਚ ਆਪਾਂ। ਤੇ ਹੁਣ ਖੰਡ ਪੀਸ ਕੇ ਲੈ ਕੇ ਆਉਣੀ ਆ। ਮਾਂ ਚੱਲ ਖੰਡ ਪੀਸ ਲਿਆਉਣੀ ਆ। ਇਤਨੇ ਪਹਿਲਾਂ ਗਈ ਸੀ ਉਦੋਂ ਲਾਈਟ ਹੈ ਨਹੀਂ, ਫਿਰ ਮੈਂ ਪਾਠ ਕਰਨ ਲੱਗੀ ਵਿੱਚ ਦੀ ਵਿੱਕੀ ਨੂੰ ਉਠਿਆ ਕੇ, ਤੇ ਹੁਣ ਅੱਗ ਉੱਗ
ਵਿੱਕੀ ਦਾ ਕੱਚੇ ਕੰਮ ਕਰ ਰਿਹਾ ਸੀ ਜਦ ਤੂੰ ਪਾਠ ਕਰਨ ਗਈ ਸੀ ਨਾ, ਇਹ ਫੇਰ ਨਹੀਂ ਰਿਹਾ ਸੀ।
ਹਾਂ।
ਹੋਰ ਕਿਹੜੇ ਦੀ ਗੱਲਾਂ ਆਇਆ ਗੱਚ ਕੰਮ ਕਰਦੇ ਕਰ ਇਹ ਕਹਿੰਦਾ ਕੱਚੇ ਕੰਮ ਕਰਦੇ।
ਤੇ ਹੁਣ ਖੰਡ ਪੀਸ ਆਵਾਂ ਮੈਂ ਕਿਤੇ, ਲਾਈਟ ਦੁਬਾਰਾ ਫੇਰ ਵਗ ਜੇ।
ਗਿਆ ਜੀ ਸਿੱਧਾ ਤੇ ਖੋਆ ਵੀ ਹੋ ਗਿਆ ਸਾਡਾ ਗਾੜਾ ਗਾੜਾ ਗਾੜਾ। ਆ ਬੀਬੀ ਜਮੀ ਸਾਹਮਣੇ ਬੈਠ ਕੇ ਸੇਕ ਰਹੀ ਆ।
ਬੀਬੀ ਦਾ ਨਾਂ ਹੈਗਾ ਐਮ ਤੇ ਮੰਮਾ, ਐਮ ਤੇ ਮੰਮਾ,
ਹੈ। ਮੰਮੇ ਤੇ ਮੰਮਾ।
ਮੰਮੇ ਤੇ ਕੱਟ ਦੇ, ਠੀਕ ਹੈ, ਮੰਮੇ ਤੇ ਮੈਂ ਸਭ
ਮੇਰੀ ਮੈਂ ਬਲੌਗ ਦੇਖਦੀ ਆ।
ਤੇ ਕੱਟ ਦੂੰਗਾ ਮੈਂ ਤਾਂ ਇਹ ਉਹ ਕਹਿ ਰਿਹਾ ਆਪਾਂ ਤੌਰ ਤੇ ਮੰਮੇ ਤਾਂ ਨਹੀਂ।
ਓ ਆ ਕੁਝ ਤੁਸੀਂ ਖਾ ਲਓ ਮੂੰਗਫਲੀ ਗੱਚਕ ਕੁਚਕ ਰਿਓਲੀਆਂ, ਜਿਹਨੇ ਵੀ ਖਾਣੀ ਆ ਹੱਥ ਖੜੇ ਕਰ। ਸੌਰੀ।
ਆਪਾਂ ਦਾ ਪਤਾ ਜਦੋਂ ਇੱਕ ਹੋ ਗਿਆ ਪੂਰਾ ਗੜਾ ਹੋਇਆ ਖਾਓ ਖਾਵਾਂਗੇ ਮਿੱਠਾ ਪਾ ਕੇ ਕੌਲੀ ਚ ਦੋ ਚਮਚੇ, ਜ਼ਿਆਦਾ ਨਹੀਂ ਖਾਂਦੇ ਅਸੀਂ ਆਵਾਂਗੇ।
Okay bye.
ਹਾਂਜੀ, ਖੋਆ ਆਪਣਾ ਤਿਆਰ ਹੋ ਗਿਆ ਭਾਈ। ਆਪਾਂ ਤਾਂ ਖਾ ਲਿਆ ਜੀ, ਕੌਲੀਆਂ 'ਚ ਪਾ ਕੇ ਪਈਆਂ ਨੇ ਆਪਣਾ ਕੌਲੀਆਂ ਆਪਣੀਆਂ। ਦੇਖੋ ਇੱਧਰ ਆ ਦੇਖੋ, ਗਰਮ ਗਰਮ ਮਿੱਠਾ ਪਾ ਖਾ ਲਿਆ ਆਪਾਂ ਨੇ ਚ। ਆ ਦੇਖੋ ਜੀ, ਐਤਕੀ ਭਾਈ ਥੱਲੇ ਲੱਗਿਆ ਦੇਖੋ ਆਪਾਂ ਨੇ ਪੂਰਾ ਖੁਰਚਣਾ ਆਣਾ ਕੁਛ ਜੀ, ਲਗਾਤਾਰ ਦੋ ਘੰਟੇ ਹੋ ਗਏ ਪੂਰੇ ਲੱਗਿਆ ਨੂੰ। ਨਹੀਂ ਆਈ ਵਾਰ ਇਹ ਥੱਲੇ ਲੱਗ ਕੇ ਪੈ ਜਾਂਦੇ ਨੇ ਪਹਿਲਾਂ।
ਆਹੋ,
ਹੋਰ ਹੁਣ ਲੈ
ਇਹੀ ਲਾਉਂਦਾ ਹਰ ਵਾਰ। ਬਸ ਲਾਉਂਦਾ ਚਿੱਟਾ ਖੋਆ ਕੱਢਿਆ ਹੋਇਆ ਸਾਰਾ ਜਮੀ।
ਇਹਨੂੰ ਲਾਲ ਕਰ ਮਾੜਾ ਜਿਹਾ, ਖੋਆ ਵਧੀਆ ਕਰਨਾ ਆਪਾਂ ਨੇ। ਕਿੱਧਰ ਲੰਘੇ ਪੁੱਤਾ ਦੀਦੂ?
ਲਓ ਹੁਣ ਇਹਨੂੰ ਹੇਠਾਂ ਤਾਰੀਏ, ਇਹਦੇ ਵਿੱਚ ਆਟਾ ਪਾਈਏ।
ਥੋੜਾ ਗਰਮ ਕਰ ਲਾ ਹੋਰ ਇਹਨੂੰ ਲਾ ਲਾ ਸੇਕ ਮਾੜਾ ਜਿਹਾ ਮਿੰਟ ਹੋਰ।
ਨਾ ਮੱਚ ਜੂ, ਹੱਥ ਨਾ ਕਰ ਹੁਣ।
ਥੋੜਾ ਸੇਕ ਹੋਰ ਕਰ ਮਾੜਾ ਜਿਹਾ, ਸੇਕ ਲਾ ਕੇ ਫੇਰ ਵਧੀਆ ਬਣੂ ਪਾ। ਜਿੰਨਾ ਨੂੰ ਸੇਕ ਲਾਉਣ ਵਧੀਆ ਬਣੂ ਖਾਉਣੇ ਆ ਲਾ ਸਾਹਿਬ ਤੋਂ।
ਪਹਿਲਾਂ ਕਦੇ ਕੱਢਿਆ?
ਹੋਰ ਕੱਢਿਆ ਕਿਉਂ ਨਹੀਂ ਕੱਢਿਆ? ਹੋਰ ਜਿੰਨਾ ਲਾਲ ਹੋਊ ਖੋਆ ਸਵਾਦ ਹੋਊ ਪਾ ਦੇਖੀ।
ਚੰਗਾ।
ਹੋਰ ਹੋਰ ਲਾ ਸੇਕ ਲਾ ਪੰਜ ਮਿੰਟ ਹਜੇ।
ਆਪਾਂ ਨੇ ਕੜਾਹੀ ਆ ਜਿਹੜੀ ਹੇਠਾਂ ਲਾ ਤਾਰ ਲਈ ਹੈਗੀ, ਆਟਾ ਕਰਤਾ ਮਿਕਸ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚੀਨੀ। ਆਪਾਂ ਦੇਸੀ ਖੰਡ ਪਾ ਦੇਸੀ ਖੰਡ ਵੀ ਪਾ ਸਕਦੇ ਹਾਂ, ਸ਼ੱਕਰ ਵੀ ਪਾ ਸਕਦੇ ਹਾਂ। ਇਹ ਮੈਨੇ ਘਰੇ ਜਿਹੜੀ ਆਪਣੀ ਮੋਟੀ ਚੀਨੀ ਹੁੰਦੀ ਆ ਉਹ ਗ੍ਰੈਂਡ ਕਰ ਲਈ ਆ। ਖੜ ਜਾ ਇੱਕ ਮਿੰਟ, ਓਹੋ ਖੁੰਡਾ ਫੜਦੀ ਤੂੰ ਮੈਂ।
ਕੀ ਕਰਦੇ ਆ ਹੋਰ ਕਿਆ ਕਹਿੰਦੇ
ਚਲੋ
ਮਿੱਠਾ ਮੈਂ ਪਾਵਾਂ ਹੋਰ?
ਨਾ ਪੁੱਤ, ਹਲੇ ਮਿਕਸ ਕਰ ਲੈਣ ਦੇ
ਬਸ ਥੋੜਾ ਜਿਹਾ।
ਲੈ ਲੈ ਉਹਦੇ ਪੜ ਜਾ ਕੇ ਪੜੀ ਤਾਂ
ਆ ਲੈ ਜਾ ਕੌਲੀਆਂ ਉਧਰੋਂ ਦੂਜੀ ਕੌਲੀ ਲਿਆ। ਲਓ ਜੀ, ਤੁਸੀਂ ਸਾਰੇ ਜਣੇ ਖੋਆ ਖਾਓ ਆਪਣਾ। ਖੋਆ ਬਣ ਕੇ ਰੈਡੀ ਆ। ਪਿੰਨੀਆਂ ਕਰੀਏ ਕਿ ਬਰਫੀ ਜਮਾ ਦਈਏ?
ਵੀ ਨਹੀਂ ਕਰਨਾ ਹੁਣ।
ਹੂੰ।
ਆਈ ਇੱਕ ਪਿੰਨੀ ਚੱਕ ਕੇ ਖਾ ਲਈ ਆਪਦੀ ਹੈ।
ਚੱਲੂਗੀ ਇਹਦੇ ਨਾਲ ਦੋਵੇਂ ਖਤਮ ਕਰਦਾ, ਦੋਵੇਂ ਦੋਵੇਂ ਜਿਹਦੇ ਮਰਜ਼ੀ ਖਾਣਾ ਖਾ ਲੈਂਦੇ, ਦੋਵੇਂ ਖਤਮ ਕਰਦੇ।
ਹਲਵਾਈ ਖੜਕਾ ਜ਼ਿਆਦਾ ਕਰਦਾ, ਕੰਮ ਘੱਟ ਕਰਦਾ।
ਬਾਕੀ ਮੈਂ
ਤੇ ਜਿਹੜਾ ਖੁਰਚਿਆ ਤੀ ਤੈਨੇ। ਆਪਣਾ ਖੋਆ ਤਾਂ ਬਣ ਕੇ ਤਿਆਰ ਆ ਜੀ, ਉੱਪਰ ਹੀ ਲੱਗ ਗਏ ਖਾਣ।
ਹਾਂ ਭਾਈ ਮਿਲਿਆ।
ਹੂੰ, ਹਾਲੇ ਜਮਾਉਣਾ ਵੀ ਆ ਇਹ।
ਮਿੱਠਾ ਮੈਂ ਕਹਿੰਦਾ ਪਾ ਲਾ ਮਾੜਾ ਜਿਹਾ ਹੋਰ ਯਾਰ।
ਨਹੀਂ।
ਹੈ ਫਿਰ ਚਾਹ ਨਾਲ ਜ਼ਿਆਦਾ ਮਿੱਠਾ ਜਾਣਾ ਹੋ ਜੇ।
ਨਹੀਂ, ਮੈਨੂੰ ਲੱਗ ਰਿਹਾ ਫਿੱਕਾ ਲੱਗਦਾ ਕਿ ਨਾ।
ਹੋਰ ਕਿਵੇਂ ਆ ਮਾਤਾ?
ਖਾ ਕੇ ਹੂੰ, ਛੋਟੇ ਹੈਗਾ।
ਘੱਟ ਆ।
ਹੂੰ, ਖਾ ਕੇ ਦੇਖ ਤੂੰ।
ਹਾਂ, ਥੋੜਾ ਪਾ ਲਾ।
ਥੋੜਾ ਨੂਣ ਪਾਇਆ ਜਾ ਨਾ।
ਹੂੰ, ਥੋੜਾ ਪਾ ਲਾ।
ਹਾਂ
ਚੱਲ ਪਾ ਲੈਂਦੇ ਆ।
ਹਾਂਜੀ, ਖੋਆ ਆਪਣਾ ਭਾਈ ਤਿਆਰ ਹੋ ਗਿਆ। ਪਿੰਨੀਆਂ ਕਰ ਰਹੀ ਹੈ ਇੱਧਰ ਗੁੱਡੀ ਇਹ ਖੋਏ ਦੀਆਂ। ਉਧਰ ਪਾਤਾ ਮੇਜ਼ ਦੇ ਉੱਪਰ ਖੋਆ ਕੁਛ। ਇੱਧਰ ਸਾਡੀ ਵੱਡੀ ਮਾਤਾ ਬੈਠੀ ਆ, ਇਹ ਛੋਟੀ ਮਾਤਾ।
ਇਹ ਖੋਆ ਖਾਣ ਆਈ ਆ ਹੁਣ।
ਹਾਂ।
ਕੱਢਣ ਵਾਸਤੇ ਨੀ, ਮੈਂ ਕਿਹਾ ਅੱਜ ਵਿੱਕੀ ਦੇ ਖਾਦੀ ਦੀ ਡਿਊਟੀ ਕੱਢਣ ਦੀ। ਮੈਂ ਕਿਹਾ ਕੱਢਣ ਦੇ ਵਿੱਕੀ ਨੂੰ ਮਾਰ ਦੇ ਬਾਹਾਂ ਅੱਜ। ਅੱਜ ਆਦੇ ਵਿੱਕੀ ਨੇ ਕੱਢਿਆ ਅੱਜ।
ਇਹ ਇਸੇ ਨੂੰ ਜ਼ਿਆਦਾ ਚੌਦੀ ਖੋਆ ਖਾਣ ਦਾ ਅੱਜ ਪਤਾ ਲੱਗਿਆ, ਕਹਿੰਦਾ ਟਾਈਮ ਕੁਛ ਜ਼ਿਆਦਾ ਹੀ ਲੱਗ ਗਿਆ। ਖੋਆ ਖਾਣੀ ਸੌਖਾ, ਕੱਢਣਾ ਬਥੇਰਾ ਔਖਾ
ਚਲੋ ਚੱਲ ਜੂਗਾ ਦੋ ਦਿਨ,
ਹੈ।
ਚੱਲ ਜੂਗਾ ਦੋ ਦਿਨ ਖੋਆ ਆਪਣਾ।
ਉਹ ਤਾਂ ਆਪਦੇ ਹੱਥਾਂ 'ਚ ਚਾਰ ਦਿਨ ਚਲਾ ਲਓ, ਸਾਗਰ ਨਾਲ ਖਾ ਲਓਗੇ ਜੀ।
ਜੇ ਛਿੱਟੀ ਜਾਊਗੀ ਉਹ।
ਜਿਹੜੀਆਂ ਪਿੰਨੀਆਂ ਨੇ ਇਹਦਾ ਅੱਜ ਹੱਥਾਂ ਤੱਕ ਕਰਦਾ ਖਾਲੀ।
ਲੈ।
ਹੋਰ ਸ਼ਾਮ ਤੱਕ, ਕੱਲ ਤੱਕ ਕੋਈ ਨਾ ਗੱਲ, ਦੁਪਹਿਰ ਤੱਕ ਕੱਲ ਤੱਕ ਕਮਾ ਲਾ ਤੂੰ।
ਆਏ ਕਿ ਹੁਣ ਪਿੰਨੀਆਂ ਹੀ ਖਾਈ ਜਾਓਗੇ।
ਇੱਕ ਪਿੰਨੀ ਲੈਣੀ ਚਾਹੀਦੀ, ਇੱਕ ਪਿੰਨੀ।
ਇਹ ਤਾਂ ਐਨ ਬਹਿ ਜਾਂਦੇ ਨੇ ਰੱਜਵਾਂ ਲੈ ਕੇ ਬਾਟੀ ਭਰ ਕੇ, ਤਾਂ ਹੀ ਤਾਂ ਦੋ ਦਿਨ ਚੱਲਦਾ।
ਹੋਰ।
ਪੁੱਤ ਇੱਧਰ ਆਇਆ ਉਹਦੇ ਬੈਠਿਆ ਹੁੰਦਾ ਕੋਈ ਕੁਛ ਸਨੀਜ ਉਰੇ ਨਾ ਹੱਥ ਮਾਰ ਪੁੱਤ ਬਿਰਲਾਂ ਚ। ਆ ਆਪਣੇ ਉੱਪਰ ਸੂਈ ਹੈ ਬਿੱਲੀ ਕੋਈ ਤੇ ਪਰਾ ਉਰੇ ਇੱਥੇ।
ਬਿੱਲੀ ਹੋਰੇ।
ਉੱਥੇ ਮੋਗੇ ਜੇ ਚ
ਕਿਹੜੇ ਮੋਗੇ ਚ ਤੈਂ ਦੇਖੀ ਆ?
ਇੱਥੇ ਹੀ ਹੁੰਦੀ ਹੁੰਦੀ ਆ ਜ਼ਿਆਦਾਤਰ ਤਾਂ, ਧਿਆਨ ਧਿਆਨ ਕਰੀ ਜਾਂਦੀ ਆ।
ਮੈਂ ਤੇਰਾ ਕਿਹੜਾ ਆਪਣਾ ਫੜੀ ਫੜੀ ਮਾੜਾ ਜਿਹਾ। ਉਹ ਕੋਲ ਕਿੱਥੇ ਆਪਣੀ?
ਐਂ ਕੀ ਪਤਾ ਉਹ ਤਾਂ ਦੇ- ਆਪਦੇ ਬਲੂੰਗੜੇ ਲੈ ਕੇ ਵਗ ਜਾਂਦੀ ਆ।
ਫੜੀ ਮਾੜਾ ਜਿਹਾ। ਉਹਦੇ ਵਿੱਚ ਆਂਡੇ ਵੀ ਪੈਣਾ ਉਹ ਬੱਚੇ। ਫੜੀ ਮਾੜਾ ਜਿਹਾ।
ਕਿਵੇਂ ਮੈਂ ਆ ਤੇਰਾ ਹੱਥ ਮੂਹਰੇ ਆ ਰਿਹਾ ਉਰਲਾ।
ਸੋਡਾ ਆ ਗਿਆ।
ਮੇਰਾ ਆ ਰਿਹਾ ਨਾ।
ਹਾਂ, ਉਂਗਲਾਂ ਆ ਰਹੀਆਂ ਨੇ ਇੱਧਰ।
ਨੀਚੇ ਫੜੀ ਪੁੱਤ, ਫੜੀ ਮਾੜਾ ਜਿਹਾ ਕੋਲੀ।
ਅੱਛਾ ਹਾਂ, ਉਂਗਲ ਸੀ। ਅੱਛਾ ਠੀਕ ਆ। ਮੈਂ ਕਿਹਾ ਤੇਰੀ ਉਂਗਲ ਆ ਰਿਹਾ, ਮੈਂ ਕਿਹਾ ਹਾਏ।
ਫੜੀ ਕੋਲੀ ਉਹ ਪਾਪਾ ਹਾਂ।
ਹਾਲੇ ਵੀ ਆ ਰਹੀ ਆ। ਮਾਤਾ ਆ ਹੱਥ ਪਰਾ ਕਰ
ਨਾ ਹੁਣ ਨਹੀਂ ਹੈਗੀ।
ਅਜੇ।
ਤੇ ਆਪਦਾ।
ਮੈਂ ਵੀ
ਅੱਛਾ
ਹਾਂ,
ਚਲੋ ਅੰਦਰ
ਠੀਕ ਹੈ। ਮੈਂ ਕਿਹਾ ਤੇਰੀ ਉਂਗਲ ਆ ਰਹੀ ਇਹ, ਮੈਂ
ਮੇਰੀ ਕਿਉਂ
ਵਾ ਜਾ
ਕਿਹਾ ਹੈ, ਮੈਂ ਕਿਹਾ ਇਹ ਤਾਂ ਤੇਰੀ ਉਂਗਲ ਵਿੱਚ ਆ ਗਈ।
ਆ, ਜਦੋਂ ਮੇਰਾ ਸਾਰਾ ਮੂੰਹ ਆ ਰਿਹਾ ਇੱਧਰੋਂ, ਇੱਥੇ ਆ ਉਂਗਲ ਆਇਆ,
ਮੈਂ ਕਿਹਾ ਉਂਗਲ ਦੇ ਇੱਥੇ ਕਿੱਥੋਂ ਆ ਗਈਆਂ ਮੈਂ ਕਿਹਾ।
ਜਾ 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 ਪਰ ਬਸ ਉਹ
ਕੈਮਰੇ ਤੇ ਉਂਗਲ ਆ ਜਾਂਦੀ ਆ।
ਅੱਛਾ ਫੇਰ ਠੀਕ ਆ, ਇੱਧਰ ਕੈਮਰਾ ਇੱਧਰ ਹਾਂ।
ਲੈ ਦੇਖ ਲਾ। ਮੈਂ ਨਹੀਂ ਦੱਸ ਰਿਹਾ, ਦਿਖਾ ਦੂੰਗਾ। ਠੀਕ ਹੈ, ਬੁਲਾ ਬੁਲਾ
ਕਿਉਂ ਸੱਟ ਖਾਣੀ ਆ? ਕੁਛ ਨਹੀਂ ਹੈਗਾ ਉਰੇ।
ਉਰੇ ਕੁਛ ਹੈਗਾ ਵੇ ਨਾਰੀ ਇਹ ਚ ਭਾਈ ਹੈਗਾ ਭਾਈ, ਆ ਪਾਥੀਆਂ ਹੀ ਕੱਢਦੇ ਵਿੱਚੋਂ, ਦੋ ਪਾਥੀਆਂ ਸਿੱਟਾਂਗੇ ਪਰਾਂ ਬਾਹਰ ਕੱਢੀ, ਉਹ ਚੜਦਾ ਗਿਆ ਉੱਤੇ ਹੁਣ।
ਵਿੱਕੀ ਗਿਰ ਜੂਗਾ ਇਹ।
ਲਫਾਫੇ ਚ ਪਾਥੀਆਂ ਜਿਹੇ ਕੱਢ ਦੇ, ਸਿੱਟਦੇ ਪਾਥੀਆਂ ਥੱਲੇ ਵੇ।
ਉਹ ਆ ਜਾ ਨੀਚੇ,
ਖੜ ਜਾ, ਖੜ ਜਾ ਇੱਕ ਮਿੰਟ।
ਵੱਢਣ ਦੇ ਦੇ ਦੰਦੀ ਚੰਗੀ ਤਰ੍ਹਾਂ।
ਬਿੱਲੀ ਵੱਢ ਲੈਂਦੀ ਹੁੰਦੀ ਐ ਸੂਈ ਹੋਈ।
ਛਡਾਉਂਦੇ ਅਸੀਂ ਵੀ ਨਹੀਂ ਤੈਨੂੰ।
ਨਾ ਬੱਠਾ ਤਾਂ ਚੜਿਆ ਉਹ ਤਾਂ।
ਉਹ ਆ ਜਾ ਬਈ।
ਕੁਛ ਨਹੀਂ ਹੈਗਾ।
ਕੁਛ ਨਹੀਂ ਹੈਗਾ।
ਉਹ ਤਾਂ ਪੁੱਤ ਸ਼ਾਮ ਨੂੰ ਆਉਂਦੀ ਨੇ, ਉਹ ਤਾਂ ਦਿਨ ਚ ਆਪਦੇ ਬਲੂੰਗੜਿਆਂ ਨੂੰ ਲੈ ਕੇ ਵਗ ਜਾਂਦੇ ਨੇ।
ਆਹ ਕੱਢ ਦੇ ਵੇ ਇੱਥੋਂ ਲਫਾਫਾ ਆ ਵਿੱਚੋਂ ਕੱਢੀ, ਚੜਦਾ ਰਿਹਾ ਉੱਤੇ, ਡਿੱਗਾ ਹੀ ਥੱਲੇ।
ਖੜ ਜਾ, ਮੈਂ ਅਗਲਾ ਮੇਰੀ ਅੰਦਰੋਂ ਦੇਖੋ ਆਉਂਦੇ ਸੀ ਅੰਦਰ।
ਕੀ ਦਾ ਘੋੜੀ ਦਾ।
ਦੇਖਣ ਨੂੰ ਦੱਸ ਕੀ ਉਮਰ ਦੀ ਵੀਡੀਓ ਨੂੰ
ਹਾਂ।
ਲੈ ਬਸ ਤੇਰੀ ਤਾਂ ਪ- ਹੋ ਗਈ ਖਾਲੀ ਇਹ ਤਾਂ ਹੁਣ।
ਕਰ ਦੇ। ਹਾਂਜੀ, ਜਿਹੜਾ ਖੋਆ ਆਪਾਂ ਨੇ ਹਨਾ ਪੀਸ ਕੱਟ ਲਏ ਨੇ ਤੇ ਕੱਟ ਕੇ ਮਠਾਈ ਵਾਲੇ ਡੱਬਿਆਂ 'ਚ ਪਾ ਲਿਆ। ਆ ਤਾਂ ਪਿੰਨੀਆਂ ਨੇ, ਕੁਛ ਪਿੰਨੀਆਂ ਵੱਟ ਲਈਆਂ ਸੀ, ਜਿਹੜਾ ਬਚ ਗਿਆ ਸੀ ਹਨਾ ਕੁਛ ਟੇਬਲ ਤੇ ਆਪਾਂ ਨੇ ਜਮਾਤਾ ਸੀ। ਆ ਦੇਖੋ, ਇੱਕ ਡੱਬਾ ਆਹ ਭਰਤਾ, ਇੱਕ ਡੱਬਾ ਆਹ ਭਰ ਗਿਆ, ਤਿੰਨ ਡੱਬੇ ਭਰ ਗਏ। ਆ ਦੇਖੋ, ਮੈਂ ਬਿਨਾਂ ਚਾਸ਼ਨੀ ਤੋਂ ਖੰਡ ਪਾਉਣੀ ਹੁੰਦੀ ਆ, ਵਿੱਚ ਆਟਾ ਪਾਇਆ ਤੇ ਦੇਖੋ ਐਨ ਵਧੀਆ ਬਰਫੀ ਬਣੀ ਆ ਪੋਲੀ ਤੇ ਸਾਰੇ ਪੀਸ ਐਨ ਵਧੀਆ ਕਟੇ ਨੇ, ਐਨ ਵਧੀਆ ਜੰਮਦਾ। ਇਹ ਨਹੀਂ ਹੁੰਦਾ ਹੈਗਾ ਵੀ ਜੰਮਣਾ ਨਹੀਂ ਹੈਗਾ, ਇਹਦੀ ਪੱਕੀ ਗਾਰੰਟੀ ਆ। ਹਾਲੇ ਚਾਸ਼ਨੀ ਵਾਲੇ ਤੋਂ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ ਵੀ ਉਹ ਜੰਮੇ ਨਾ ਜੰਮੇ ਹੈ ਨਾ, ਕਈ ਵਾਰ ਚਾਸ਼ਨੀ 'ਚ ਕੋਈ ਕਮੀ ਰਹਿ ਜਾਂਦੀ ਆ, ਪਰ ਇਹਦੇ ਵਿੱਚ ਕੋਈ ਕਮੀ ਨਹੀਂ ਹੁੰਦੀ ਹੈਗੀ। ਅਤੇ ਦੱਸੋ ਫਿਰ ਸਾਡਾ ਖੋਆ ਕਿਵੇਂ ਦਾ ਬਣਿਆ ਜੀ? ਅਤੇ ਤੁਸੀਂ ਵੀ ਖਾ ਲਓ ਸਾਰੇ ਜਣੇ, ਡੱਬੇ ਪਏ ਨੇ, ਆਓ ਗਰਮ ਗਰਮ ਚਾਹ ਅਤੇ ਨਾਲ ਹੋਮਮੇਡ ਖੋਆ ਖਾਓ ਜੀ।